ਪਿੰਡ ਵਿੱਚ ਕਦੇ ਦੋ ਧਰੇ ਬੰਦਿਆਂ ਦੀ ਲੜਾਈ ਹੋਈ ਇਹ ਤੀਸਰਾ ਪੰਗਾ ਜਿਹਨੂੰ ਪੁਲਿਸ ਨੇ ਜਿਹੜਾ ਲੋਕੋ ਕੀ ਜਿਹੜਾ ਐਸਐਟੀ ਨੇ ਚੁੱਕ ਲਿਆਂਦਾ ਵਾ ਉਹ ਬੰਦੇ ਦਾ ਲੜਾਈ ਦੇ ਨਾਲ ਕੋਈ ਰੋਲ ਨਹੀਂ ਉਹ ਥਾਣੇ ਦੇ ਵਿੱਚ ਲਿਉਣ ਨਾਲ ਇੱਕ ਦੋ ਤੇ ਝੂਠੀ ਐਫਆਰ ਕੀਤੀ ਗਈ ਆ ਉਹ ਦੂਸਰੇ ਪਾਸੇ ਉਹ ਬੱਚੇ ਨੇ ਜਿਹੜਾ ਵਾ ਕੋਟ ਕੋਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਨੇ ਬੁੜਾਹਾਲ ਕੀਤਾ ਗਿਆ ਵਾ ਕਾਰਵਾਈ ਕਰ ਰਹੀ ਮਸਲਾ ਪੁਲਿਸ ਇਹ ਕਹੀ ਜਾਂਨੇ ਇਨਸਾਫ ਚਾਹੀਦਾ ਸਾਨੂੰ ਧੱਕੇਸ਼ਾਹੀ ਕਰਨ ਦੀ ਆ ਰਾਤੀ ਇਹਨਾਂ ਸ਼ਰਾਬ ਕੀਤੀ ਸਾਰੇ ਜਿਹੜੇ ਅੰਦਰ ਲੌਨ ਆਰਡਰ ਦੀਆਂ ਜਿਹੜੀਆਂ ਝੱਡੀਆਂ ਨੇ ਕੁਝ ਖਾਖੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਢੇਰਿਆਂ ਦਾ ਰੋਟ ਲਿਭਾਰੀ ਆ ਉਹ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਵਾ ਤੇ ਦੇਰ ਨਾਲ ਲੋਕਾਂ ਦੇ ਦੱਸਣ ਅਨਸਾਰ ਕਿ ਉਹਦੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ ਮੰਗੇ ਕਰਨਾ ਚਾਹੁੰਦੇ ਏ ਤੱਕਾ ਹੁੰਦਾ ਸਾਨੂੰ ਇਨਸਾਫ ਚਾਹੀਦਾ ਵਾ ਜਿਹੜਾ ਨਾ ਸ਼ਰਮ ਸਿੰਘ ਸ਼ਾਮਣ ਵਾਲਮੀ ਦੇ ਪੀਰ ਸੈਕਸ਼ਨ ਕਮੇਟੀ ਦੇ ਪੰਜਾਬ ਵਰਦਾਨ ਉਹ ਜੋ ਕੋ ਪਿੰਡ ਦੇ ਤੱਕੇ ਪੀ ਲੋਵਾਲ ਦਾ ਜਿਹੜਾ ਮੈਟਰ ਆ ਉਹ ਦੱਸੀਆ ਜਾ ਰਿਆ ਵਾ ਕਿ ਪਿੰਡ ਵਿੱਚ ਕਿਤੇ ਦੋ ਤਰੇ ਬੰਦੀਆਂ ਦੀ ਲੜਾਈ ਹੋਈ ਤੇ ਤੀਸਰਾ ਪੰਗਾ ਜਿਹਨੂੰ ਪੁਲਿਸ ਨੇ ਜਿਹੜਾ ਲੋਪੋ ਕੀ ਜਿਹੜਾ ਐਸਐਟੀ ਨੇ ਚੁੱਕ ਲਿਆੰਦਾ ਵਾ ਉਹ ਬੰਦੇ ਦਾ ਕਿ ਲੜਾਈ ਦੇ ਨਾਲ ਕੋਈ ਰੋਲ ਨਹੀਂ ਉਹ ਥਾਣੇ ਦੇ ਵਿੱਚ ਲਿਉਣ ਨਾਲ ਇੱਕ ਤਰ੍ਹਾਂ ਤੇ ਝੂਠੀ ਐਫਆਰ ਕੀਤੀ ਗਈ ਆ ਔਰ ਦੂਸਰੇ ਪਾਸੇ ਉਹ ਬੱਚੇ ਨੇ ਜਿਹੜਾ ਵਾ ਕੋਟ ਕੋਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਨੇ ਬੁਰਾ ਹਾਲ ਕੀਤਾ ਗਿਆ ਵਾ ਕਿਉਂਕਿ ਵੇਖੋ ਜਿਹੜੀਆਂ ਲਾਉਣ ਆਰਡਰ ਦੀਆਂ ਜਿਹੜੀਆਂ ਝੱਡ ਉਹ ਜੋ ਖਾਫੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਬੇੜੀਆ ਦਾ ਰੋਟ ਨਿਭਾ ਰਹੀ ਆ ਉਹ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਹੋਇਆ ਤੇ ਡੀਬ ਨਾਲ ਲੋਕਾਂ ਦੇ ਦੱਸਣ ਅਨੁਸਾਰ ਕਿ ਉਹਦੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ ਅਸੀਂ ਪ੍ਰਸ਼ਾਸਨ ਪਾਰੀ ਇਹ ਉੱਚੀਆਂ ਅਧਿਕਾਰੀਆਂ ਬਈ ਮੰਗ ਕਰਦੇ ਆ ਕਿ ਉਹ ਬੱਚੇ ਦਾ ਜਿਹੜਾ ਮੈਡੀਕਲ ਕਰਵਾਇਆ ਜਾਵੇ ਉਹ ਬਲਕਿ ਜਿਹੜਾ ਸਾਡਾ ਦੇ ਨਾਲ ਜਿਹੜਾ ਉਹ ਆਪਣੀ ਦਰਦ ਨੂੰ ਮਹਿਸੂਸ ਕਰਦਾ ਆ ਉਸੇ ਤਰ੍ਹਾਂ ਜਿਹੜੀ ਇੱਕ ਬਿਸਤਾਰ ਦੀ ਬੇਦ ਵੀ ਕੀਤੀ ਗਈ ਆ ਉਹਦੇ ਤਾਰ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਕਿ ਉਹ ਝਗੜੇ ਵਾਲੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਬੋਲੇ ਚੋਲ ਰਿਹਾ ਹੈ ਭਗਵਾਨ ਵਾਲਮੀਕ ਮਾਰਾਇ ਕੀ ਜਾ। ਹਾਂਜੀ ਮੇਰਾ ਨਾਮ ਜੀ ਗੁਰਮੇ ਸਿੰਘ ਜੇ ਪਿੰਡ ਹੈਗਾ ਜੀ ਭਿਲਵਾਲ ਜੀ। ਤੇ ਆ ਕੀ ਮਸਲਾ ਜਿਹੜਾ ਤਰਨਤ ਮਸਲਾ ਇਹ ਜੀ ਲੱਗੇ ਇੱਥੇ ਲੱਗੇ ਪਿੰਡ ਦੇ ਉੱਤੇ ਲੜਾਈ ਹੋਈ ਦੋਹਾਂ ਜਣਾ ਤੇ ਉੱਥੇ ਨਾਲਦਾ ਗਿਆ ਸੀ ਉਹ ਤੋਂ ਬੁਲਟ ਲੱਗਾ ਤੇ ਬੁਲਟੇ ਦਾ ਚੁੱਕਣ ਪਏ ਆ। ਕੀ ਨਾਂ ਸੀ ਉਹਦਾ? ਉਹਦਾ ਨਾਂ ਗਰਾਲ ਸਿੰਘ ਆ। ਉਹ ਛਡਾਉਣ ਚ ਗਿਆ ਜੇ ਤੇ ਉੱਥੇ ਜਾ ਕੇ ਨਾਲ ਸਾਰੇ ਜਣੇ ਉੱਥੇ ਹੈਗੇ ਨਹੀਂ ਤੇ ਆ ਗਏ ਗੱਡੀ ਲੈ ਕੇ ਤੇ ਉਹਨੂੰ ਧੱਕੇ ਮੁੱਠੀ ਮਾਰੀ ਉਹ ਬੁਲਟ ਚੁੱਕਣ ਪਏ ਆ। ਕੌਣ ਚੁੱਕਣ ਪਏ? ਇਹ ਮੁਲਾਜ਼ ਤੇ ਨਾਲ ਉਹਨੂੰ ਧੱਕਾ ਮੁੱਕੀਆਂ ਮਾਰੀਆਂ ਤੇ ਚਪੇੜਾ ਮਾਰੀਆਂ ਤੇ ਬੁਲਟ ਚੁੱਕਣ ਪਏਗਾ ਤੇ ਉਹਨੂੰ ਲਾਦ ਕੇ ਗੱਡੀ ਵਿੱਚ ਨਾਲ ਇੱਕ ਨਾਲ ਬੰਦਾ ਪ੍ਰਾਈਵੇਟ ਬੰਦਾ ਇਹਨਾਂ ਕੋਈ ਗੱਡੀ ਨਹੀਂ ਚਲਦੀ ਉਹਨੇ ਗੱਡੀ ਲਿਆਂਦੀ ਆ ਭਾਈ ਰੱਜੇ ਜਿਆਦੇ ਸੀ ਮੋਟਰਸਾਈਕਲ ਦੇ ਮਗਰ ਮਗਰ ਇਹਨਾਂ ਥਾਣੇ ਆਏ ਆ ਇਹਨਾਂ ਬੂਹਾ ਬੰਦ ਕਰਤਾ ਬਾਹਰ ਲਾ ਤੇ ਬੜੇ ਜੋਰ ਨਾਲ ਬੂਹਾ ਖੜਾਇਆ ਤੇ ਮੁੜ ਕੇ ਫੇਰ ਅੰਦਰ ਲੈ ਕੇ ਉਹਨੂੰ ਧੱਕੇ ਨਾਲ ਹੀ ਖਿੱਚ ਕੇ ਤੇ ਮੁੜ ਕੇ ਅੰਦਰਲੇ ਬੂਹਾ ਫੇਰ ਹੀ ਜੋਰ ਨਾਲ ਖੜਾਇਆ ਤੇ ਫੇਰ ਅੰਦਰ ਜਦੋਂ ਗਏ ਆ ਤੇ ਇੱਕ ਇੱਕ ਸਟਾਰ ਵਾਲਾ ਐਸਾ ਹੀ ਉਹਨੇ ਜਦੋਂ ਵਹੀ ਅੰਦਰ ਵੜੇ ਆ ਤਾਂ ਉਹਨੇ ਸਾਨੂੰ ਚਪੇੜ ਮਾਰੀ ਮੇਰੇ ਦੇ ਨਾਲ ਧੱਕਾ ਮਾਰ ਹਾਂਜੀ ਤੇ ਹੁਣ ਕੀ ਮੰਗ ਕਰਦੇ ਮੰਗ ਇਹ ਕਰਨਾ ਚਾਹੁੰਦੇ ਆ ਧੱਕਾ ਹੁੰਦਾ ਸਾਨੂੰ ਇਨਸਾਫ ਚਾਹੀਦਾ ਵਾ ਜਿਹੜੀ ਗੱਲਾਂ ਜੀ ਗੱਗ ਕਿਹਦੀ ਲੱਤੀ ਮੁਲਾਜ਼ਮ ਦੀ ਹੁੰਦੇ ਕੋਈ ਪੱਕ ਲੱਤੀ ਉਹ ਇਹਨਾਂ ਨੂੰ ਪਤਾ ਜੀ ਉਹਨਾਂ ਨੂੰ ਪਤਾ ਨਹੀਂ ਮੁਲਾਜ਼ਮ ਦੀ ਲੱਤੀ ਤੇ ਨਹੀਂ ਇੱਥੇ ਸਾਰੇ ਪਾਸੇ ਵੀਡੀਓ ਵੀ ਹੈਗੀ ਸਾਡੇ ਕੋਲ ਜਿਹੜੀ ਇਹਨਾਂ ਨੇ ਧੱਕਾ ਮਾਰ ਕੇ ਇਹ ਨਜਾਇਜ਼ ਲੈ ਆਏ ਜੀ ਉੱਥੇ ਬੈਠਾ ਖਲੋਤਾ ਸੀ ਤੇ ਜਾਣ ਕੇ ਇਹਨੂੰ ਕੋਈ ਗੱਲ ਵੀ ਨਹੀਂ ਹੈਗੀ ਦੀ ਅੱ체 ਦੀ ਕੋਈ ਮਸਲਾ ਪੁਲਿਸ ਇਹ ਗਈਆਂ ਨੇ ਇਨਸਾਫ ਚਾਹੀਦਾ ਸਾਨੂੰ ਧੱਕੇਸ਼ਾਹੀ ਕਰਨਦੀ ਆ ਰਾਤੀ ਇਹਨਾਂ ਨੇ ਸ਼ਰਾਬ ਪੀਤੀ ਸਾਰੇ ਜਣੇ ਰੱਜੇ ਜੇ ਅੰਦਰ ਉਹਨੂੰ ਧੱਕੇ ਮੁੱਕੀਆਂ ਨਾਲ ਕੁੱਟਿਆ ਉਹਨ ਲਾਲ ਅੱਖਾਂ ਉਹਦੀ ਸਾਰੀਆਂ ਲਹੂ ਅੱਖਾਂ ਵਿੱਚ ਆਇਆ ਜੀ ਹਾਂ ਜੀ ਤਨੇ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆ ਕੇ ਨਾ ਗੱਡੀ ਵੀ ਨਹੀਂ ਚੱਲਦੀ ਉਹ ਕਿਹੜੀ ਖੜੀ ਜਾਂਦਾ ਗੱਡੀ ਸਰਕਾਰੀ ਉਹ ਜੀ ਪੰਜ ਛੇ ਜਾਣੀ ਇੱਥੇ ਇਕੱਲਾ ਜਾਣਾ ਹੈ ਜੀ ਸਰਪ੍ਰੇ ਜਿਹੜੀ ਆਪਣੀ ਸਰਕਾਰੀ ਹਾਂ ਜੀ ਹਾਂ ਜੀ ਸਰਕਾਰੀ ਗੱਡੀ ਖੜੀ ਜਨਾ ਹਾਂ ਜੀ ਕੀ ਮੰਗ ਕਰਦੇ ਮੰਗਿਆ ਸਾਾਨੂੰ ਇਨਸਾਫ ਚਾਹੀਦਾ ਸਾਡਾ ਮਤ ਧੱਕਾ ਹੁੰਦਾ ਜੋ ਵੀ ਹੈ ਇਨਸਾਫ ਤਾਂ ਮਿਲਿਆ ਕੀ ਹੋਊਗਾ ਇਨਸਾਫ ਤਾਂ ਫਿਰ ਧਰਨਾ ਲਾਇਆ ਜੀ ਤੁਹਾਨੂੰ ਬਤਾਇਆ ਇਨਸਾਫ ਤੇ ਜੀ ਸਾਨੂੰ ਮਿਲਣਾ ਚਾਹੀਦਾ ਜੀ ਇਨਸਾਫ ਨਾ ਮਿਲਿਆ ਲੱਗਾ ਰਹੂਗਾ ਇਹ ਕਿ ਨਾ ਕਰਨਾ ਇਨਸਾਫ ਨਾ ਮਿਲਿਆ ਜੀ ਨਜਾਇਜ਼ ਤਾਂ ਕਾਹੂ ਦੇਰਨਾ ਇਹ ਨਾ ਕਾਲ ਆਇਆ ਤੇ ਸਾਡੇ ਕੋਲ ਨਾਜ ਦੀ ਗੱਲ ਆ ਐਸਐਚਓ ਸਾਹਿਬ ਦਾ ਮੈਸੇਜ ਆਇਆ ਵੀ ਮੈਂ ਡਿਊਟੀ ਉੱਥੇ ਲੌਕੇ ਤੇ ਪਹੁੰਚੇ ਦੋਵਾਂ ਪਾਰਟੀਆਂ ਦਾ ਝਗੜਾ ਹੋਇਆ ਵਾ ਉਥੇ ਜਿਹੜੇ ਇੱਕ ਪਾਰਟੀ ਦਾ ਸਟਾਫ ਦਾਖਲ ਹੋ ਗਿਆ ਤੇ ਦੂਜੀ ਪਾਰਟੀ ਦੇ ਘਰ ਵਿੱਚ ਕੋਈ ਨਹੀਂ ਹੈਗਾ ਉੱਥੇ ਜਿੱਥੇ ਗਰਲਾਲ ਸਿੰਘ ਆ ਗਿਆ ਇਹਦਾ ਨਾਂ ਘਰ ਨਹੀਂ ਨਾਂ ਇਹਦਾ ਕੁਝ ਲੈਣਾ ਨਾ ਕੁਝ ਦੇਣਾ ਉਹ ਘਰ ਦੇ ਵੀ ਕਿਸੇ ਜਿੰਦ ਘਰ ਗਏ ਨੂੰ ਕਹਿੰਦੇ ਵੀ ਕਿਧਰ ਆ ਗਏ ਤੁਸੀਂ ਸਾਡੇ ਘਰ ਆ ਇਹ ਹੁੰਦੇ ਬਦਮਾਸ਼ ਮਨਵਾ ਬਦ ਘਟ ਬੋਲਣ ਦੇ ਪਿਆ ਚਾਣੀ ਮ ਬੋਲਣ ਦੇ ਪਿਆ ਉਹਨੂੰ ਇਥੇ ਜਾਣਦੇ ਪਿਆ ਕਿ ਜਾਇ ਤੇਰੇ ਘਰ ਦੇ ਵੀ ਇਹ ਘਰ ਵਾਲੇ ਵੀ ਤਰਾਜ ਕਰਦੇ ਕੋਈ ਜਾਇ ਇਥੋਂ ਤੇ ਇਹ ਫਿਰ ਗੁੱਥਨ ਗੁੱਥਾ ਦਾ ਬਣਾ ਹੋ ਗਏ ਤੇ ਮਾਜਮਾ ਦੀ ਵਰਦੀ ਵਾਰੀ ਪਾਗਲਾ ਹੀ ਹੈ ਤੇ ਇਹਦੇ ਰਿਕਾਰਡਿੰਗ ਜਿਹੜਾ ਜੋ ਵੀ ਆ ਮੁਕਦਮਾ ਨੰਬਰ 247 ਦਰਜ ਕੀਤਾ ਗਿਆ ਸਾਡੀ ਵੀ ਪਾਗਲਾ ਕਿਥੇ ਆਣ ਕੇ ਮਾਜਮਾ ਦੇ ਲਈ ਜੀ ਉਹ ਕੀ ਮਤਲਬ ਹੈ ਨਹੀਂ ਉਹ ਦਾ ਐਡਿਕੇਸ਼ਨ ਫੋਰ ਲਾਈ ਹੁੰਦਾ ਕੋਈ ਸਟੇਟਿੰਗ ਮਤਲਬ ਸਾਡੀ ਵੀ ਲਾਈ ਆ ਆਜ ਵੀ ਰਜੇ ਹੀ ਬਾਕੀ ਫੱਟ ਲੱਗਾ ਸੀ ਜਾ ਕੇ ਆ ਇਹ ਰਾਤ ਨੂੰ ਅਦਾਜੀ ਪਰ ਲੱਗਦੀ ਇੱਕ ਇੱਕ ਇਹ ਪਬਲਿਕ ਨੂੰ ਨਹੀਂ ਮੁਲਾਜ਼ਮ ਸਾਡਾ ਮੁੰਡਾ ਚਲਾ ਕੇ ਜਾਇਆ ਹੁੰਦਾ ਆ ਰਾਤ ਨੂੰ ਤਾਂ ਕੰਮ ਕੀਤੇ ਪੱਗ ਲੱਤੀ ਹਾਂਜੀ ਹਾਂਜੀ ਮੈਂ ਪੱਗ ਤੇ ਕਾਰਵਾਈ ਕੀਤੀ ਸੀ ਹਾਂਜੀ ਹਾਂਜੀ ਮੁੰਡਾ ਚੱਕਾ ਰਿਹਾ ਗਿਆ ਘਾਟਾ ਵੀ ਰਾਤ ਦਾ ਜੀ 241 ਨੰਬਰ ਮਿਕਰਨਾ ਜੀ